ਕੁਲਬੀਰ, ਗੁਣ ਤਾਂ ਤੇਰੇ ਕੋਲ ਬਹੁਤ ਵੇਖ ਲੈਣੇ, ਕੋਈ ਔਗਣ ਦੱਸ।
ਨਾ ਗੁਣ ਤਾਂ ਤੇਰੇ ਜਿਹੜੇ ਹੈਗੇ ਵਰਤ ਵਰਤ- ਵਰਤੇ ਨੇ, ਵਰਤ ਕੇ ਵੇਖੇ ਹੋਏ ਨੇ, ਕੋਈ ਔਗਣ ਹੈਗਾ ਜੀ ਦੱਸ, ਉਹ ਪੁੱਛਦਾ ਪਿਆ।
ਮੇਰੀ ਸੁਣ ਗੱਲ, ਬੰਦੇ ਦੇ ਗੁਣ ਜਿੰਨੇ ਮਰਜ਼ੀ ਹੋਣ, ਉਹ ਦੁਨੀਆ ਨੂੰ ਦਿਖਦੇ ਹੋਣੇ ਚਾਹੀਦੇ ਆ। ਔਗਣ ਇੱਕ ਵੀ ਜੇ ਤੇ ਲੋਕਾਂ ਨੂੰ ਪਤਾ ਲੱਗ ਜੇ ਤੇ ਰੱਬ- ਰੱਬੋ ਆਈ, ਪਰ ਆਪਦੇ ਮੂੰਹੋਂ ਨਹੀਂ ਦੱਸਣਾ ਚਾਹੀਦਾ। ਚਿੱਟੇ ਕੱਪੜੇ ਤੇ ਇੱਕ ਦਾਗ ਹੋਵੇ ਨਾ ਕਾਲਾ ਜਿਹਾ, ਬਲੈਕ ਸਪੌਟ, ਉਹਨੂੰ ਲੋਕ ਵੇਂਹਦੇ ਨੇ, ਸਾਰਾ ਚਿੱਟਾ ਸੂਟ ਨਹੀਂ ਵੇਂਹਦੇ। ਉਹਨੂੰ ਛੱਡ ਦੇਣਗੇ, ਇੱਕੋ ਚੀਜ਼ ਵੇਖਣਗੇ ਤੁਹਾਡੇ 'ਚ ਵੀ ਇਹਦੇ 'ਚ ਇੱਕੋ ਗ- ਗਾ ਹੈਗਾ ਔਗਣ। ਜੇ ਔਗਣ ਦੱਸਣੇ ਹੋਣ ਤੇ ਆਪਦੇ ਪ੍ਰਮਾਤਮਾ ਨੂੰ ਦੱਸੋ ਵੀ ਮੇਰੇ 'ਚ ਆਹ ਔਗਣ ਹੈਗਾ, ਪ੍ਰਮਾਤਮਾ ਤੂੰ ਮਿਹਰ ਕਰ। ਇੱਕ ਨੂੰ ਦੱਸੋ, ਇੱਕ ਦਾ ਮਤਲਬ ਪ੍ਰਮਾਤਮਾ ਨੂੰ, ਠੀਕ ਹੈ।
ਪਰਮਾਤਮਾ ਨੂੰ।
ਇਹ ਤੈਨੂੰ ਮੈਂ ਇੱਕ ਗੱਲ ਦੱਸਣਾ, ਭਲੇ ਸਮਿਆਂ ਦੀ ਗੱਲ ਹੈ, ਜਦੋਂ ਖੇਤੀਆਂ ਹੁੰਦੀਆਂ ਸੀ ਬਰਸਾਤਾਂ ਤੇ, ਮੁਸਲਮ ਦੇਸ਼ ਸੀ, ਉਧਰ ਔੜ ਲੱਗ ਗਈ, ਮੀਂਹ ਉਹ ਪਿਆ ਨਾ, ਬਾਰਿਸ਼ ਪਈ ਨਾ। ਉਹਨਾਂ ਨਾਲ ਇਕੱਠੇ ਹੋ ਗਏ, ਜਿਵੇਂ ਲਾਗੇ ਲਾਗੇ ਦੇ ਪਿੰਡਾਂ ਵਾਲੇ ਇਕੱਠੇ ਹੋ ਗਏ, ਤੇ ਉੱਥੇ ਇੱਕ ਕੋਈ ਫਕੀਰ ਰਹਿੰਦਾ ਸੀ ਬੜਾ ਬੰਦਗੀ ਵਾਲਾ, ਉਹਦੇ ਕੋਲ ਗਏ ਵੀ ਤੁਸੀਂ ਮਿਹਰ ਕਰੋ ਵੀ ਮੀਂਹ ਪਵਾ ਦਿਓ। ਉਹਨੇ ਆਖਿਆ ਵੀ ਤੁਸੀਂ ਨਾ ਪੰਜ ਨਮਾਜ਼ੀ ਹਾਜੀ,
ਹਾਂਜੀ।
ਹਾਜੀ ਤੇ ਨਮਾਜ਼ੀ ਉਹ ਇਕੱਠੇ ਕਰੋ ਤੇ ਉਹਨਾਂ ਤੋਂ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਅੱਲਾ ਅੱਗੇ ਅਰਦਾਸ ਕਰਾਓ, ਉਹਨਾਂ ਦੀ ਅਰਦਾਸ ਕਬੂਲ ਹੋਵੇਗੀ ਪੰਜਾਂ ਦੀ ਤੇ ਬਾਰਿਸ਼ ਹੋ ਜਾਏਗੀ।
ਅੱਛਾ।
ਉਹ ਆਏ, ਉਹਨਾਂ ਆਪਦੇ ਵੇਖੇ ਜਿਹੜੇ ਚੰਗੇ ਚੰਗੇ ਹਾਜੀ ਨਮਾਜ਼ੀ ਸੀ, ਵੀ ਪੰਜ ਵੇਲੇ ਦੀ ਨਮਾਜ਼ ਵਾਲੇ ਸੀ, ਵੀ ਬੜੇ ਪ੍ਰਮਾਤਮਾ ਦੇ ਨੇੜੇ ਸੀ, ਚੰਗੇ ਪ੍ਰਵਚਨ ਸੁਣਾਉਣ ਵਾਲੇ ਸੀ, ਜਾਂ ਮਤਲਬ ਉਹਨਾਂ ਆਪਦੇ ਜਿਹੜੇ ਵੀ ਇਲਾਕੇ 'ਚ ਉਹਨਾਂ ਨੂੰ ਪੰਜ ਲੱਭੇ, ਉਹਨਾਂ ਨੂੰ ਉਹਨਾਂ ਨੂੰ ਇਕੱਠਿਆਂ ਕਰਕੇ ਅਰਦਾਸ ਬੇਨਤੀ ਕਰਾਈ।
ਅਰਦਾਸ ਬੇਨਤੀ ਕਰਵਾਈ।
ਤੇ ਉਹ ਅੱਜ ਦੀ ਦਿਹਾੜੀ ਲੰਘ, ਕੱਲ੍ਹ ਦੀ ਲੰਘ, ਐਵੇਂ ਕਰਦਿਆਂ ਕਤਰਦਿਆਂ ਦਿਨ ਵਾਹਵਾ ਪੈ ਗਏ, ਬਾਰਿਸ਼ ਨਾ ਹੋਈ ਅਰਦਾਸ ਬੇਨਤੀ ਤੋਂ ਬਾਅਦ ਵੀ।
ਅੱਛਾ।
ਉਹ ਫੇਰ ਉਸੇ ਫਕੀਰ ਕੋਲੇ ਗਏ ਵੀ ਫਕੀਰ ਜੀ, ਸਾਈਂ ਜੀ, ਬਾਰਿਸ਼ ਨਹੀਂ ਪਈ, ਜਿਵੇਂ ਤੁਸੀਂ ਆਖਿਆ ਸੀ ਅਸੀਂ ਉਵੇਂ ਕੀਤਾ ਹੈ, ਉਹਨਾਂ ਨੂੰ ਸੱਦ ਕੇ ਤੇ ਅਰਦਾਸ ਕਰਾਈਏ ਤੇ ਬਾਰਿਸ਼ ਫੇਰ ਨਹੀਂ ਪਈਗੀ।
ਵੀ ਅਸੀਂ ਉਵੇਂ ਉਹਨਾਂ ਨੂੰ ਸੱਦ ਕੇ ਤੇ ਅਰਦਾਸ ਕਰਾਈਏ।
ਉਹ ਫਕੀਰ ਆਂਦਾ ਵੇਖ ਕੇ ਤੇ ਖੁਸ਼ ਹੋ ਗਿਆ, ਕਰੀ ਹੱਸ ਕੇ ਉਹਨਾਂ ਨੂੰ ਆਂਦਾ ਵੀ ਜਿਹੜੇ ਤੁਹਾਡੇ ਹਾਜੀ ਨਮਾਜ਼ੀ ਸੀ ਨਾ, ਉਹਨਾਂ ਚੋਂ ਇੱਕ ਹੈ ਹਾਜੀ ਨਮਾਜ਼ੀ, ਉਹ ਵੀ ਪੱਕਾ ਨਮਾਜ਼ ਪੰਜ ਵੇਲੇ ਪੜ੍ਹਦਾ ਉਹ, ਪਰ ਉਹਦਾ ਚਰਿੱਤਰ ਨਹੀਂ ਸਹੀ, ਜਿਹੜੇ ਕਰਕੇ ਤੁਹਾਡੀ ਅਰਦਾਸ ਬੇਨਤੀ ਕਬੂਲ ਨਹੀਂ ਹੋਈ ਤੇ ਬਾਰਿਸ਼ ਨਹੀਂ ਆਈ। ਤੇ ਉਹ ਆਂਦੇ ਵੀ ਦੱਸੋ ਸਾਈਂ ਜੀ, ਸਾਨੂੰ ਦੱਸੋ ਕੌਣ ਹੈ ਫਕੀਰ ਜੀ।
ਉਹ ਆਂਦਾ ਵੀ ਤੁਹਾਨੂੰ ਮੈਂ ਦੱਸਾਂਗਾ, ਟਾਈਮ ਮਿੱਥਤਾ ਉਹਨੇ ਵੀ ਕੱਲ੍ਹ ਨੂੰ ਇਸ ਵੇਲੇ ਆਪਾਂ ਤੁਹਾਨੂੰ ਦੱਸਾਂਗੇ। ਉਹ ਜਿੱਦਣ ਅਰਦਾਸ ਬੇਨਤੀ ਕਰਾਉਣੀ ਸੀ ਉਹਨਾਂ ਬਾਰਿਸ਼ ਵਾਸਤੇ, ਉਸ ਦਿਨ ਉਨੀ ਦੁਨੀਆ ਨਾ ਇਕੱਠੀ ਹੋਈ, ਪਿੰਡਾਂ ਵਾਲੇ ਨਾ ਇਕੱਠੇ ਹੋਏ। ਜਿੱਦਣ ਉਹਨਾਂ ਆਖਿਆ ਵੀ ਇੱਕ ਚ ਚਰਿੱਤਰ ਨੇ ਮਾੜਾ ਇਹਦਾ, ਉਦਣ ਸਾਰੇ ਪਿੰਡਾਂ ਦੇ ਬੜੇ ਬੜੇ ਲੋਕ, ਸਾਰੇ ਸਾਰੇ ਲੋਕ ਆ ਗਏ ਕਿ ਵੀ ਅੱਜ ਉਹਦਾ ਪਰਦਾ ਜ਼ਾਹਰ ਹੋਣਾ, ਕੀ ਹੋ ਜਾਣਾ।
ਜਿੱਦਣ ਉਹ ਹਾਂ ਵੀ ਇਹਦੇ ਚਰਿੱਤਰ ਮਾੜਾ ਹੈ, ਉਦਣ ਦੁਨੀਆ ਸਾਰੀ ਇਕੱਠੀ ਹੋ ਗਈ। ਹਾਂ ਵੀ ਖਰੇ ਕੀ ਕੀ ਉਹਦਾ ਚਰਿੱਤਰ ਨਿਕਲਣਾ, ਕੀ ਹੋ ਜਾਣਾ ਹੈ, ਉਦਣ ਜ਼ਿਆਦਾ ਇਕੱਠੇ ਹੋ ਗਏ।
ਉਹਨਾਂ ਨੂੰ ਸੱਦ ਲਿਆ ਵੀ ਸਾਨੂੰ ਆਹ ਫਕੀਰ ਨੇ ਦੱਸਿਆ ਐਵੇਂ ਵੀ ਤੁਹਾਡੇ ਚੋਂ ਇੱਕ ਬੰਦੇ ਦਾ ਚਰਿੱਤਰ ਨਹੀਂ ਸਹੀ, ਹਾਜੀ ਨਮਾਜੀ ਉਹ ਪੱਕਾ ਵੀ ਨਮਾਜ਼ ਪੱਕਾ ਹੈ, ਪੰਜ ਵੇਲੇ ਦੀ ਕਰਦਾ ਹੈ, ਤੇ ਉਹਦਾ ਚਰਿੱਤਰ ਨਹੀਂ ਸਹੀ ਵੀ ਉਹ ਬੰਦਾ ਕਿਹੜਾ, ਉਹਨੇ ਅੱਜ ਹਾਜੀ ਨੇ ਉਹਦਾ ਨਾਂ ਲੈਣਾ, ਉਹ ਫਕੀਰ ਨੇ। ਤੇ ਉਹ ਹੁਣ ਜਿਹੜਾ ਮੇਰੇ ਵਰਗਾ ਵਿਚਾਰਾ ਹੈਗਾ ਸੀ, ਉਹਨੂੰ ਤਾਂ ਪਤਾ ਲੱਗ ਗਿਆ ਵੀ ਮੇਰੇ ਚ ਆਹ ਔਗਣ ਹੈਗਾ ਏ। ਉਹ ਜਦੋਂ ਟਾਈਮ ਵੱਜਾ, ਉਹ ਟਾਈਮ ਤੋਂ ਪਹਿਲਾਂ ਹੀ ਉਹ ਪ੍ਰਮਾਤਮਾ ਵਾਹਿਗੁਰੂ ਅੱਗੇ ਅਰਦਾਸਾਂ ਕਰਨ ਲੱਗ ਪਿਆ ਵੀ ਅੱਲਾ ਵੀ ਮੈਂ ਚਲੋ ਮੇਰੇ 'ਚ ਔਗਣ ਹੈਗਾ ਏ, ਜਿਵੇਂ ਅੱਗੇ ਚਾਲੀ ਸਾਲਾਂ ਤੋਂ ਤੂੰ ਮੇਰੀ ਲਾਜ ਰੱਖੀ ਏ, ਐਵੇਂ ਫੇਰ ਰੱਖ ਅੱਜ ਵੀ।
ਲਾਜ ਰੱਖੀ, ਪੱਤ ਰੱਖੀ ਏ, ਮੈਂ ਫੇਰ ਰੱਖ।
ਇਵੇਂ ਅਰਦਾਸਾਂ ਕਰਦਾ ਰਿਹਾ। ਉਹ ਸਾਰੇ ਆ ਗਏ, ਪਿੰਡ ਇਕੱਠਾ ਹੋ ਗਿਆ, ਉਹ ਵੀ ਆ ਗਏ ਵਿੱਚ, ਹਾਜੀ ਨਮਾਜੀ ਵੀ, ਉਹ ਫਕੀਰ ਵੀ ਆ ਗਿਆ। ਉਹ ਪਿੰਡਾਂ ਦੇ ਜਿਹੜੇ ਮੁਖੀ ਸੀ ਉਦੋਂ, ਜਿਹੜੇ ਮੁਖੀ ਸੀ ਪਿੰਡਾਂ ਦੇ, ਮੁਖੀਆ ਹੀ ਹੁੰਦਾ ਉਦੋਂ, ਸਰਪੰਚ ਨਹੀਂ ਸੀ ਕਹਿੰਦੇ ਪਹਿਲਾਂ।
ਉਹ ਵੀ ਸਾਰੇ ਇਕੱਠੇ ਹੋ ਗਏ। ਹਾਂ,
ਉਹਨਾਂ ਪੁੱਛਿਆ ਵੀ ਫਕੀਰ ਜੀ ਦੱਸੋ ਇਹਨਾਂ ਚੋਂ ਕਿਹੜਾ ਹੈ। ਉਹ ਕੀ ਹੋਇਆ, ਉਹ ਜਿਹੜਾ ਜਿਹਦਾ ਚਰਿੱਤਰ ਮਾੜਾ ਸੀ ਜਾਂ ਜਿਹਦੇ ਚ ਔਗਣ ਸੀ, ਉਹ ਅੱਲਾ ਅੱਗੇ ਇਹੋ ਹੀ ਅਰਦਾਸਾਂ ਕਰਦਾ ਪਿਆ ਸੀ ਰੋ ਰੋ ਕੇ ਵੀ ਮੈਂ ਕਾਲੇ ਤੋਂ ਮੇਰੇ ਚਿੱਟੇ ਹੋ ਗਏ ਨੇ, ਨਮਾਜ਼ਾਂ ਮੈਂ ਤੇਰੀਆਂ ਪੰਜ ਵੇਲੇ ਪੜ੍ਹਦਾ, ਪਰ ਮੇਰੇ ਚ ਔਗਣ ਹੈਗਾ ਏ, ਤੇ ਜਿਵੇਂ ਅੱਗੇ ਲਾਜ ਰੱਖੀ ਮੇਰੀ ਰੱਖ, ਇਵੇਂ ਕਰਦਾ ਰਿਹਾ ਉਹ ਅਰਦਾਸਾਂ। ਅਜੇ ਉਹ ਫਕੀਰ ਨੇ ਨਾਂ ਲੈਣਾ ਹੀ ਸੀ, ਲੋਕ ਕਾਹਲੇ ਪੈਣ ਲੱਗੇ ਵੀ ਫਕੀਰ ਜੀ ਦੱਸੋ। ਫਕੀਰ ਨੂੰ ਕੁਛ ਅੱਗੋਂ ਫਿਰ ਦੀਦਾ ਪਿਆ ਸੀ। ਉਹ ਕਰਦਿਆਂ ਕਰਦਿਆਂ ਐਵੇਂ ਉਹਨੇ ਕੋਈ ਝੱਟ ਪਲ ਲੰਘਾ ਦਿੱਤਾ, ਲੰਘਾ ਦਿੱਤਾ ਤੇ ਐਵੇਂ ਹੀ ਫਿਰ ਇੱਕਦਮ ਬੱਦਲ ਉੱਠਿਆ ਤੇ ਕੋਈ ਬਾਰਿਸ਼ ਮੂਹਲੇ ਧਾਰ ਹੋਈ, ਮੀਂਹ ਪੈਣ ਲੱਗ ਪਿਆ, ਬੜਾ ਜ਼ੋਰ ਦਾ ਮੀਂਹ ਪੈਣ ਲੱਗ ਪਿਆ।
ਮੀਂਹ ਪੈਣ ਲੱਗ ਪਿਆ।
ਉਹ ਫਿਰ ਫਕੀਰ ਨੂੰ ਆ, ਫਕੀਰ ਜੀ ਦੱਸ ਦਿਓ ਵੀ ਉਹ ਕੌਣ ਹੈ, ਨਾਂ ਦੱਸੋ ਉਹਦਾ। ਉਹ ਆਂਦਾ ਜਿਹਦੀ ਅਰਦਾਸ ਨਾ ਕਬੂਲ ਹੋਣ ਕਰਕੇ ਉਹਦੇ ਕਰਕੇ ਬਾਰਿਸ਼ ਨਹੀਂ ਸੀ ਪਈ, ਆ ਜਿਹੜੀ ਪੈਣ ਡਈ ਇਹ ਵੀ ਉਹਦੇ ਕਰਕੇ ਪੈਣ ਡਈ ਜੇ।
ਉਹਦੇ ਕਰਕੇ, ਉਹਦੀ ਅਰਦਾਸ ਕਰਕੇ ਪੈਣ ਡਈ ਹੈ।
ਅਰਦਾਸ ਕਰ।
ਉਹਨੇ ਆਪਦੇ ਔਗਣ ਉਹਨੂੰ ਪ੍ਰਮਾਤਮਾ ਨੂੰ ਦੱਸ ਲਏ, ਉਹਨੇ ਅੱਲਾ ਨੂੰ ਦੱਸ ਲਏ ਆ,
ਹਾਂ,
ਠੀਕ,
ਤੇ ਹੁਣ ਸਾਰਿਆਂ 'ਚ ਨਸ਼ਰ ਨਹੀਂ ਕਰਨੇਗੇ, ਇਹ ਬਾਰਿਸ਼ ਤੁਹਾਡੀ ਉਸੇ ਕਰਕੇ ਪਈ ਜੇ।
ਨਸ਼ਰ ਨਹੀਂ ਕਰਨਾ। ਸਹੀ ਗੱਲ।
ਉਹ ਗੱਲ ਵੀ ਜੇ ਔਗਣ ਹੈਗਾ ਮੇਰੇ 'ਚ, ਤੁਹਾਨੂੰ ਨਹੀਂ ਦਿਸਿਆ ਕੋਈ, ਜੇ ਮੇਰੇ 'ਚ ਹੈਗਾ ਮੈਨੂੰ ਪਤਾ ਮੇਰੇ 'ਚ ਆਹ ਹੈਗਾ, ਪਰਮਾਤਮਾ ਨੂੰ ਦੱਸੋ ਵੀ ਮੇਰੇ 'ਚ ਆਹ ਔਗਣ, ਇਹਨੂੰ ਸੁਧਾਰੋ।
ਹਾਂ, ਪਰਮਾਤਮਾ ਨੂੰ ਦੱਸੋ।
ਸਹੀ ਗੱਲ।
ਜੇ ਮੈਂ ਤੁਹਾਨੂੰ ਦੱਸ ਦਿੱਤਾ ਮੇਰੇ 'ਚ ਸੌ ਨੜਿਨਵੇਂ ਗੁਣ ਨੇ ਤੇ ਇੱਕ ਔਗਣ ਹੈ, ਤੁਸੀਂ ਉਹ ਇੱਕ ਵੇਖਣਾ ਹੈ ਬਾਅਦ 'ਚ, ਨੜਿਨਵੇਂ ਨਹੀਂ ਵੇਖਣੇ ਤੇ ਨੜਿਨਵੇਂ ਗੁਣ ਨੇ,
ਨੜਿਨਵੇਂ ਨਹੀਂ ਵੇਖਣਾ
ਔਗਣ ਹੀ ਵੇਖਣਾ ਬਸ ਇੱਕ।
ਇੱਕੋ ਔਗਣ ਹੈ। ਜਿਵੇਂ ਤੇ ਉਹ ਤੈਨੂੰ ਮੈਂ ਪਹਿਲਾਂ ਵੀ ਦੱਸਿਆ, ਚਿੱਟੇ ਕੱਪੜੇ ਤੇ ਇੱਕ ਦਾਗ ਲੱਗ ਗਿਆ ਕਾਲਾ, ਤੇ ਆਪਾਂ ਪਾ ਕੇ ਨਿਕਲੇ, ਲੋਕਾਂ ਆਖਣਾ ਵੀ ਆਹ ਦਾਗ ਲੱਗਾ ਹੋਇਆ ਜੇ।
ਸਾਰਾ, ਸਾਰਾ ਸੂਟ ਨਹੀਂ ਵੇਖਣਾ।
ਸਾਰਾ ਸੂਟ ਨਹੀਂ ਵੇਖਣਾ ਵੀ ਸਾਰਾ ਚਿੱਟਾ ਹੈ, ਇੱਕੋ ਉਹ ਬਲੈਕ ਸਪੋਟ ਦਿਸੇਗਾ, ਉਹ ਇੱਕੋ ਧੱਬਾ ਜਿਹੜਾ ਲੱਗ ਗਿਆ ਕਾਲਾ ਜਿਹੜਾ, ਉਹੋ ਹੀ ਵੇਖਣਾ ਲੋਕਾਂ ਨੇ ਵੀ ਇਹਦੇ ਚ ਔਗਣ ਹੈ।
ਸਹੀ ਹੈ।
ਠੀਕ ਹੈ,
ਠੀਕ।
ਤੁਹਾਨੂੰ ਰੱਬੋਂ ਪਤਾ ਲੱਗ ਜੇ ਔਗਣ ਹੈਗਾ ਇਹਦੇ ਚ ਲੱਭ।
ਜਿਵੇਂ ਜਿਵੇਂ ਗੱਲ ਬਣੀ ਆ, ਆਪਣੇ ਔਗਣ ਛੱਡ ਕੁੜੇ ਕਿਸੇ ਅੱਗੇ ਬੋਲੀ ਨਾ, ਵੇਖ ਧਿਆਇਆ ਮਾਲਕ ਕਿਸੇ ਅੱਗੇ ਭੇਤ ਖੋਲੀ ਨਾ।
ਹਾਂ।
ਇਹ ਔਗਣ ਹੈ।